ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ channel Sandhu family cooking and vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਵੀ ਠੀਕ ਹਾਂ, ਤੰਦਰੁਸਤ ਹਾਂ। ਕੱਲ੍ਹ ਵਾਲਾ ਵਲੌਗ ਇੱਥੇ ਹੀ ਖਤਮ ਕੀਤਾ ਸੀ। ਮੈਂ ਜਾਣਾ ਸੀ ਆਪਣੇ ਸਹੁਰਿਆਂ ਦੇ ਪਿੰਡ, ਪਰ ਮੈਂ ਜਾ ਨਹੀਂ ਸਕੀ ਕਿਉਂਕਿ ਵਲੌਗ ਲੰਬਾ ਹੋ ਗਿਆ ਸੀ। ਤੇ ਅੱਜ ਆਪਾਂ ਚੱਲੇ ਆਂ ਆਪਣੇ ਪਿੰਡ ਤੇ ਆ ਬਰਤਨ ਵਗੈਰਾ ਪਏ ਨੇ ਕਿਉਂਕਿ ਹਜੇ ਕੰਮ ਵਾਲੀ ਆਪਣੀ ਸੰਦੀਪ ਆਈ ਨਹੀਂ ਹੈਗੀ, ਸੋ ਉਹ ਆ ਕੇ ਕਰੂਗੀ ਕੰਮ। ਮੈਂ ਹੋ ਗਈ ਹਾਂ ਤਿਆਰ ਤੇ ਆਪਾਂ ਬਸ ਘੜਾ ਵਗੈਰਾ ਪਾਣੀ ਦਾ ਭਰ ਕੇ, ਕਿਉਂਕਿ ਤਾਜ਼ਾ ਪਾਣੀ 3 ਕੁ ਵਾਰ ਆਉਂਦਾ ਤੇ ਬਹੁਤ ਵਧੀਆ ਪਾਣੀ ਆਉਂਦਾ ਤੇ ਕਾਫੀ ਠੰਡਾ ਵੀ ਆਉਂਦਾ। ਤੇ ਪਾਣੀ ਸਾਡੇ ਏਰੀਏ ਦਾ ਕਾਫੀ ਬਹੁਤ ਵਧੀਆ ਹੈਗਾ, ਸਾਨੂੰ ਆਰਓ ਵਗੈਰਾ ਦੀ ਜ਼ਰੂਰਤ ਨਹੀਂ ਪੈਂਦੀ। ਆਰਓ ਲੱਗਿਆ ਪਿਆ ਤੇ ਪਰ ਆਪਾਂ ਆਰਓ ਦਾ ਪਾਣੀ ਨਹੀਂ ਪੀਂਦੇ ਕਿਉਂਕਿ ਆਪਾਂ ਟੈਸਟ ਕਰਾਇਆ ਸੀਗਾ ਤੇ ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਆਰਓ ਦਾ ਪਾਣੀ ਪੀਣ ਦੀ। ਤੇ ਚਲੋ ਜੀ, ਆਪਾਂ ਹੁਣ ਆ ਰੱਖਿਆ ਹੋਇਆ ਸਟੈਂਡ, ਇਹ ਵੈਸੇ ਤਾਂ ਸਿਲੰਡਰ ਲਈ ਰੱਖਿਆ ਸੀਗਾ ਤੇ ਪਰ ਹੁਣ ਮੈਂ ਇਹ ਘੜੇ ਲਈ ਯੂਜ਼ ਕਰ ਲੈਂਦੀ ਹਾਂ। ਇਹਦੇ ਵਿੱਚ ਨਾ ਸਿਮ ਸਿਮ ਕੇ ਥੋੜ੍ਹਾ ਥੋੜ੍ਹਾ ਘੜੇ ਦੇ ਵਿੱਚ ਪਾਣੀ ਆ ਜਾਂਦਾ। ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਚੱਕ ਕੇ, ਨਹੀਂ ਤਾਂ ਇਹ ਸਾਈਡਾਂ ਤੋਂ ਡੁੱਲ ਜੂਗਾ, ਸ਼ੈਂਕ ਦੇ ਵਿੱਚ ਡੋਲ ਦਾਂਗੇ ਤੇ ਫਿਰ ਇਹਦੇ ਉੱਪਰ ਹੀ ਆਪਾਂ ਪਾਣੀ ਵਾਲਾ ਘੜਾ ਜਿਹੜਾ ਰੱਖ ਦਾਂਗੇ, ਕਿਉਂਕਿ ਵਧੀਆ ਤਰੀਕੇ ਨਾਲ ਟਿਕ ਜਾਂਦਾ ਪਾਣੀ ਵਾਲਾ ਘੜਾ ਇਹਦੇ ਤੇ, ਤੇ ਥੋੜ੍ਹਾ ਉੱਚਾ ਵੀ ਹੈਗਾ ਇਹ। ਤੇ ਹੁਣ ਮੈਨੂੰ ਕੈਮਰਾ ਬੰਦ ਕਰਨਾ ਪਊਗਾ ਕਿਉਂਕਿ ਫੇਰ ਹੀ ਮੈਂ ਘੜਾ ਰੱਖ ਸਕਦੀ ਹਾਂ। ਹੁਣ ਮੈਂ ਪਾਣੀ ਪੀ ਲਾਂ, ਠੰਡਾ ਠੰਡਾ ਲਾਲਚ ਹੋ ਗਿਆ ਮੈਨੂੰ ਵੀ, ਆਪ ਵੀ ਪਾਣੀ ਪੀਊਂਗੀ ਤੇ ਫਿਰ ਮੈਂ ਭੈਣ ਜੀ ਨੂੰ ਵੀ ਪਿਲਾਉਂਗੀ, ਆਪਦੇ ਸਾਥੀ ਨੂੰ ਲੈ ਕੇ ਜਾਣਾ ਨਾਲ। ਤੇ ਲਓ ਜੀ, ਆਪਾਂ ਪੀ ਲਈਏ ਠੰਡਾ ਠੰਡਾ ਤੇ ਮਿੱਠਾ ਮਿੱਠਾ ਪਾਣੀ ਹੈ ਜਿਹੜਾ ਸਾਡਾ ਆਉਂਦਾ ਤਾਜ਼ਾ। ਤੇ ਫਿਰ ਆਪਾਂ ਇੱਕ ਗਲਾਸ ਭਰ ਕੇ ਭੈਣ ਜੀ ਵਾਸਤੇ ਵੀ ਲੈ ਕੇ ਚੱਲਾਂਗੇ। ਭੈਣ ਜੀ ਕਰ ਰਹੇ ਨੇ ਆਪਣੇ ਦੁਪੱਟਾ ਵਗੈਰਾ ਪ੍ਰੈਸ, ਵੈਸੇ ਤਾਂ ਉਹ ਵੀ ਨਹਾ ਕੇ ਤਿਆਰ ਹੋ ਗਏ ਨੇ ਕਿਉਂਕਿ ਅਸੀਂ ਦੋਨਾਂ ਨੇ ਜਾਣਾ ਹੈ। ਤੇ ਆਪਾਂ ਉਹਨਾਂ ਨੂੰ ਪਿਲਾ ਦਈਏ ਪਾਣੀ, ਪਾਣੀ ਪਿਲਾ ਕੇ ਤੇ ਫਿਰ ਆਪਾਂ ਉਹਨਾਂ ਨੂੰ ਆਪਣੇ ਨਾਲ ਲੈ ਕੇ ਚੱਲਾਂਗੇ। ਬਸ ਇੱਕ ਅੱਧਾ ਮੈਂ ਕੰਮ ਕਰ ਲਵਾਂ ਤੇ ਕਿਉਂਕਿ ਮਾਲੀ ਆਇਆ ਹੋਇਆ, ਫਿਰ ਮੈਨੂੰ ਲਾਲਚ ਹੋ ਜਾਂਦਾ ਵੀ ਚੱਲ ਮਾਲੀ ਆਇਆ, ਕੋਈ ਕੰਮ ਕਰਾ ਲਾਂ। ਬਸ ਮੈਂ ਇੱਕ ਅੱਧਾ ਕੰਮ ਕਰਕੇ ਤੇ ਉਸ ਤੋਂ ਬਾਅਦ ਫਿਰ ਮੈਂ ਤੇ ਭੈਣ ਜੀ ਨੇ ਚਲੇ ਜਾਣਾ ਹੈ। ਭੈਣ ਜੀ ਇਹਦੇ ਵਿੱਚ ਫਸਾ ਕੇ ਇੱਦਾਂ ਆਪਾਂ ਦੇਖੀਏ,
ਇਹਦੀ ਚ ਨਹੀਂ ਰੁਕੂਗੀ, ਸਾਈਡ ਤੇ ਕਰਕੇ ਬੰਨ ਦਿੰਦੇ ਇਹਨੂੰ।
ਇੱਕ ਮਿੰਟ ਦੇਖੀਏ ਤਾਂ ਸਹੀ, ਹੋ ਜੂਗੀ, ਫਿਰ ਆਪਾਂ ਬੰਨ ਦਾਂਗੇ ਨਾ ਇਹਨੂੰ।
ਮਿੱਟੀ ਪਾ ਦਿੰਦੇ,
ਕੇਰਾ ਤਾਂ ਤੂੰ ਹੈਂ
ਮਿੱਟੀ ਪਾ ਦਿੰਦੇ ਇੱਥੇ, ਫਿਰ ਰੁਕ ਜੂਗੀ ਉੱਥੇ, ਫਿਰ ਆਪਾਂ ਬੰਨਣ ਦੀ ਲੋੜ।
ਵੈਸੇ ਨੀਵੀਂ ਤਾਂ ਇਹ ਫਿਰ ਵੀ ਰਹੂਗੀ, ਇੱਕ ਡੰਡਾ ਤਾਂ ਹੋਰ ਬੰਨਣਾ ਹੀ ਪੈਣਾ ਆਪਾਂ ਨੂੰ ਇਹਦੇ ਨਾਲ।
ਉਹ ਰਬੜ ਦੀ ਪਾਈਪ ਜੀ ਕਿੰਨੀ ਹੈ ਪੰਮੀ?
ਤੂੰ ਇਹਨੂੰ ਬੰਨ ਪਹਿਲਾਂ, ਕੋਈ ਨਾ।
ਉਹ ਲਿਆ ਖਾ ਰਬੜ ਦੀ ਪਾਈਪ ਜੀ।
ਜਿਹੜੀ ਉਹ ਪਈ ਸਾਹਮਣੇ ਇੱਕ ਭੈਣ ਜੀ, ਇੱਕ ਉਹ ਪਈ ਸਾਹਮਣੇ ਪਲਾਸਟਿਕ ਦੀ ਕਾਲੀ, ਉਹ ਬੰਨਦੇ ਆ। ਨਹੀਂ, ਉਹ ਕਾਲੀ ਸਾਹਮਣੇ।
ਦੋ ਆ ਗਈਆਂ ਹੁਣ ਆਪਣੇ ਕੋਲ। ਦੇਖੀ ਰਵੀ, ਉਹ ਪਲਾਸਟਿਕ ਦੀ ਜਿਹੜੀ ਇਹ ਮੁੜਦੀ ਨਹੀਂ ਹੈ।
ਇਹ ਤਾਂ
ਵੈਸੇ ਨਹੀਂ, ਵੈਸੇ ਤਾਂ ਇਹ ਹਾਰਡ ਸੀ।
ਨਹੀਂ, ਇਹ ਤਾਂ ਮੁੜੂਗੀ।
ਹਾਰਡ ਹੈ, ਨਹੀਂ ਹੈ ਤਾਂ ਇਹ ਹਾਰਡ।
ਦੇਖ ਲੈ, ਵਿੰਗੀ ਹੈ ਨਾ।
ਲੈ ਆ ਦੇਖ, ਇਹਨੂੰ ਬੰਨ, ਹੋ ਗਈ ਸਿੱਧੀ। ਇਹ ਆ, ਇਹ ਦੇਖੀ ਵਿੱਚ ਪਾ ਕੇ ਇਹਦੇ।
ਇਹ ਵਿੱਚ ਪੈ ਜੂਗੀ। ਹੂੰ।
ਇਹ ਪੈ ਜੂਗੀ, ਲੰਬੀ ਵੀ ਹੈ, ਜੇ ਹੋਰ ਵੀ ਅੱਗੇ ਚਲੀ ਜਾਊ ਤਾਂ ਵੀ ਕੋਈ ਗੱਲ ਨਹੀਂ।
ਹਾਂ। ਹੂੰ।
ਹਾਂ।
ਫਿਰ ਆਪਾਂ ਇਹਨੂੰ ਐ ਸਿੱਧੀ ਕਰ ਲਾਂਗੇ।
ਨਾਲੇ ਤਾਂ।
ਬਸ।
ਹਾਂ, ਹੁਣ ਸਹੀ ਹੈ, ਜਾਣ ਦੇ ਇਹਨੂੰ ਥੱਲੇ ਬਸ।
ਜਾਣ ਦੇ।
ਓਕੇ ਹੈ, ਆਹ ਸਹੀ ਹੈ ਜਮਾ।
ਹੂੰ।
ਚੱਲ।
ਇਹਨੂੰ ਕੁਛ ਨਹੀਂ ਹੁੰਦਾ।
ਹਾਂ।
ਚਲ।
ਇਹ ਡਿੱਗੂਗੀ, ਮੈਨੂੰ ਤਾਂ ਲੱਗਦਾ ਹਿੱਲੂਗੀ।
ਨਹੀਂ ਡਿੱਗਦੀ, ਬੰਨ ਦੇਣਾ ਇਹਨੂੰ ਚੰਗੀ ਤਰ੍ਹਾਂ ਇੱਥੋਂ, ਦੋਨਾਂ ਨੂੰ ਬੰਨ ਦੇ ਹੁਣ।
ਬਸ ਹੁਣ ਨਹੀਂ ਜਾਂਦੀ ਕਿੱਥੇ ਵੀ।
ਇਹ ਨੀ।
ਵੈਸੇ ਇਹ ਜਾਂਦੀ ਕਿਤੇ ਨਹੀਂ, ਕਿਉਂਕਿ ਇਹ ਥੱਲੇ ਤੱਕ ਚਲੀ ਗਈ।
ਹੂੰ।
ਤੇ ਫੇਰ ਵੀ ਰੱਸੀਆਂ ਹੀ ਨਾ ਬੰਨ ਦੇ ਇਹਨੂੰ ਮਾੜਾ ਮੋਟਾ ਵੀ ਨਾ ਹਿੱਲੇ।
ਨਹੀਂ, ਬੰਨਣ ਦੀ ਲੋੜ ਹੀ ਨਹੀਂ।
ਚੱਲ।
ਚੱਲ ਹੁਣ ਸਹੀ ਹੈ। ਖਾਣੇ ਖਾਣੇ ਆਉਣੇ ਆ। ਤੇ ਹੁਣ ਨਾ ਇੱਕੋ ਭੈਣ ਜੀ ਰੱਸੀ ਪਈ ਆ, ਉਹ ਗੇਟ ਤੇ, ਹੱਟ ਦੇ ਗੇਟ ਤੇ ਰੱਸੀ ਪਈ ਆ। ਇਹ ਤਾਂ ਵਧੀਆ ਕੰਮ ਆ ਗਈ, ਕਿੱਦਾਂ ਦੀ ਫਿਰਦੀ ਸੀ। ਗੇਟ ਬਣ ਜੂਗਾ ਇਹਦਾ ਹੱਟ ਇਹਦੇ ਤੇ ਨਾ, ਵੱਲ ਦੇ ਨਾਲ ਗੇਟ ਬਣ ਜੂਗਾ।
ਹੋਰ।
ਨੀਚੇ ਨੂੰ ਰੱਸੀ, ਪਹਿਲਾਂ ਰੱਸੀ ਨਾ ਬੰਨੀ ਉੱਤੇ ਆ ਦੂਜੀ ਕੱਪੜਾ ਜਿਹਾ।
ਇਹਨੂੰ ਕਿਸੇ ਸੇਬੇ ਨਾਲ ਇੱਥੇ ਖਿੱਚ ਕੇ ਬੰਨ ਦੂੰਗਾ ਟਾਈਟ ਕਰਕੇ।
ਆਵੇ ਕੱਪੜਾ ਲੀਰਾਂ ਜਿਹੀਆਂ ਹੈਗੀਆਂ ਆਪਣੇ ਕੋਲੇ, ਦੇਵਾਂ?
ਆਹੋ, ਪਹਿਲਾਂ ਇਹਨੂੰ ਗੰਢ ਦੇ ਲੈ ਉੱਤੇ, ਹਾਂ। ਪਲਾਸਟਿਕ ਦੀ ਹੋਵੇ ਨਾ।
ਆ ਲੈ।
ਮੈਨੂੰ ਤਾਂ ਲੱਗਦਾ ਜਦੋਂ ਵੇਲ ਦਾ ਭਾਰ ਹੋ ਗਿਆ, ਪਾਈਪ ਪਾਈਪ ਉਧਰ ਨੂੰ ਜਾਊਗੀ, ਰਬੜ ਦੀ ਹੈਗੀ ਆ ਇਹ।
ਬਾਹਲਾ ਵੀ ਨਾ ਜ਼ਿਆਦਾ ਖਿੱਚ। ਹੈ।
ਰਬੜ ਦੀ ਪਾਈਪ ਉਧਰ ਨੂੰ ਜਾਊ ਭਾਰਨਾ।
ਨਹੀਂ ਜਾਂਦੀ, ਭਾਰ ਇੰਨਾ ਵੀ ਇਹਦਾ ਕਿੰਨਾ ਕੁ ਹੈ?
ਵੇਖੋ।
ਜ਼ਿਆਦਾ ਭਾਰ ਨਹੀਂ ਹੈ ਬੇਲ ਦਾ, ਬਾਹਲਾ ਵੀ ਨਾ ਖਿੱਚ, ਕਿਉਂਕਿ ਇਹ ਲੂਜ਼ ਜੀ ਰਹੂਗੀ ਤਾਂ ਬਸ ਉੱਪਰ ਆਉਣੀ ਚਾਹੀਦੀ ਹੈ ਨਾ ਇਹ ਤੇ ਬੇਲ। ਚਲ ਫੇਰ ਆ ਜਾਊਗਾ, ਮੰਨ ਲਈ ਜੇ ਡਿੱਗ ਪਈ ਤਾਂ ਤੇ ਕਰੂਗਾ ਹੀ।
ਅਸਲ ਤਾਂ ਲੱਕੜ ਦੀਆਂ ਹੋਣ ਲਿਆ ਕੇ ਗੱਡੀਆਂ।
ਅਸੀਂ ਨਾ ਉਹਨਾਂ ਚੀਜ਼ਾਂ ਨਾਲ ਕੰਮ ਕਰਦੇ ਹੁੰਦੇ ਹਾਂ ਜਿਹੜੀਆਂ ਚੀਜ਼ਾਂ ਘਰੇ ਆ, ਅਸੀਂ ਹੋਰ ਨਹੀਂ ਲਿਆਉਂਦੇ, ਘਰ ਦੀਆਂ ਚੀਜ਼ਾਂ ਨਾਲ ਕੰਮ ਸਾਰ ਲੈਂਦੇ।
ਘਰੇ ਤਾਂ ਹੈ ਤੇ ਇਹ ਆਹੋ। ਪਰ ਇਹ ਰਬੜ ਹੈ ਨਾ, ਇਹ ਇੱਧਰ ਨੂੰ ਹੋ ਜੂ। ਇਹ ਕਿਹੜਾ ਦੂਜੀ ਚੀਜ਼ ਹੈ।
ਕੁਛ ਨਹੀਂ ਹੁੰਦਾ, ਦੂਜੇ ਪਾਸੇ ਵੀ ਆਏ ਫੜ
ਇਹ
ਕੱਢ ਦੇ। ਇਹ ਆਉਂਦੀ ਨਹੀਂ
ਹੂੰ।
ਉਵੇਂ ਜਾਊ, ਆਈਂ
ਲਪੇਟ
ਨਾਲ ਪੂਰੀ ਵੀ ਪਟੂਗੀ।
ਵੱਜੂਗੀ। ਇੱਥੇ ਬੰਨ੍ਹ ਦੇ।
ਲੈ ਹੁਣ ਲੈ ਜਾ ਇੱਧਰ ਨੂੰ, ਇੱਥੇ ਕੱਢ ਕੇ। ਬੇਲ ਦੀ ਨਾ ਆ ਜਿਵੇਂ ਆਹ ਟਾਹਣੀਆਂ ਨੇ ਹਨਾ ਫੈਲੀਆਂ ਪਈਆਂ, ਇਹ ਸਾਰਿਆਂ ਨੂੰ ਬਸ ਇਹਦੀ ਕਟਿੰਗ ਕਰਕੇ ਰੱਖੀ ਤੇ ਆਹ ਚੀਜ਼ ਜਿਹੜੀ ਬਸ ਇਹਨੂੰ ਆਪਾਂ ਇੱਧਰ ਨੂੰ ਮੋੜ ਦੇਣਾ,
ਇਹ ਤਾਂ ਆਪੇ ਮੁੜ ਜੂ ਬਸ।
ਇਹ ਵਲ ਦੇ ਦੇ ਇੱਕ ਅੱਧਾ।
ਹਾਂ, ਇਹ ਤਾਂ ਆਪ ਹੀ ਮੁੜ ਜਾਣਾ ਬਸ।
ਐਂ ਕਰਦੀ ਆ ਬਸ।
ਚੱਲ ਬਸ, ਇਹ ਆਪੇ ਇੱਧਰ ਜਾਊਗੀ।
ਇਹਨੇ ਆਪੇ ਫਿਰ ਇੱਧਰ ਨੂੰ ਆਉਣ ਲੱਗ ਜਾਣਾ। ਇਹ ਨਾ ਡਿੱਗ ਪੈਂਦੀ ਹੈ ਜਦੋਂ ਵੱਧਦੀ ਹੈ, ਫਿਰ ਥੱਲੇ ਡਿੱਗ ਪੈਂਦੀ ਹੈ। ਕਈ ਥਾਵਾਂ ਤੋਂ ਤਾਂ ਇਹ ਬੰਨਤੀ। ਚਲੋ ਬਸ ਚੱਲੀਏ ਹੁਣ ਆਪਾਂ ਅੰਦਰ ਰੋਟੀ ਖਾਈਏ।
ਚਲੋ।
ਤੇ ਮੈਂ ਤੇ ਭੈਣ ਜੀ ਚੱਲੇ ਆ ਹੁਣ ਪਿੰਡ ਨੂੰ। ਠੀਕ ਹੈ ਜੀ, ਮਾਲੀ ਦਾ ਹੋ ਗਿਆ ਸਾਰਾ ਕੰਮ ਤੇ ਮੈਂ ਤੁਹਾਨੂੰ ਮਾੜਾ ਜਿਹਾ ਦਿਖਾ ਵੀ ਦੇਵਾਂ। ਲਓ ਵੀ ਉਹ ਭੈਣ ਜੀ ਉਧਰ ਦੀ ਜਾ ਰਹੇ ਨੇ ਮੈਨੂੰ ਲੱਗਦਾ। ਤੁਸੀਂ ਸਾਡੇ ਫੁੱਲ ਦੇਖੋ ਪਹਿਲਾਂ ਕਿੰਨੇ ਜ਼ਿਆਦਾ ਸੋਹਣੇ ਨੇ, ਆਹ ਕਲਰ ਬਹੁਤ ਜ਼ਿਆਦਾ ਸੋਹਣਾ ਹੈ।
ਪਤਾ ਨੀ ਮੋਢਾ ਵਾਲੀ ਨਾ ਕੱਟੇ ਹਨਾ।
ਕਿਵੇਂ
ਨਹੀਂ ਨਹੀਂ, ਮੋਢਾ ਹੀ ਜਾਣੀ।
ਹੈਜ ਦੀ ਵੀ ਕਟਿੰਗ ਕਰ ਦੂਗਾ ਹੁਣ, ਚੰਗਾ ਸ਼ਾਬਾਸ਼।
ਇਹ ਗਰਮੀ ਕਰਕੇ ਹੈ ਜੀ।
ਇਹ ਹਾਂ, ਇਹਨਾਂ ਨੂੰ ਬਸ ਉੱਥੇ ਰੱਖ ਦੇ ਸ਼ਾਮੀ।
ਗੋਡੀ ਪਾ ਦੇ, ਗੋਡੀ ਪਾ ਦੇ।
ਐਂ ਕਰੀ ਬੇਟੇ, ਆਹ ਦੋ ਬੂਟੇ ਆ ਪਏ ਨੇ ਨਾ, ਆਹ ਸਟੈਂਡ ਪਿਆ ਆ ਸੀ, ਇਹਨੂੰ ਵੀ ਆਹ ਵੱਡੇ ਬੂਟੇ ਨਾਲ ਰੱਖ ਦੇ। ਇੱਥੇ ਧੁੱਪ ਆ ਜਾਂਦੀ ਆ, ਇਹ ਮੱਚੀ ਜਾਂਦੇ ਆ। ਕਿਉਂ ਜਿਹੜੀ ਲੱਗਦੀ ਆ ਅੱਲ ਤਾਂ ਉਹੀ ਸੁੱਕ ਜਾਂਦੀ ਆ, ਪਤਾ ਨਹੀਂ ਕੀ ਬਿਮਾਰੀ ਆ।
ਹਾਂ, ਉਹ ਜਿਹੜੀ ਸੀਗੀ ਆਪਣੀ ਅੱਲ ਸੁੱਕੀ ਆ ਕਿ ਨਹੀਂ ਸੁੱਕੀ?
ਦੇਖੀ, ਮੈਂ ਤਾਂ ਦੀਦੀ ਨਹੀਂ,
ਦੇਖ ਨਹੀਂ ਰਹੀ ਹਨਾ।
ਰੰਗ ਜਿਹਾ ਤਾਂ ਬਦਲਿਆ ਪਿਆ ਸੀ ਮੈਨੂੰ ਲੱਗਦਾ।
ਮੈਂ ਤਾਂ ਦਿਸੀ ਨਹੀਂ ਆਂਦਾ।
ਉਹ ਇੱਧਰ ਸੀ ਕਿ ਇੱਥੇ ਸੀ?
ਉੱਥੇ ਗਏ ਸੀ, ਮੈਨੂੰ ਉਹ ਦੀਦੀ ਨਹੀਂ ਹੁਣ। ਮੈਂ ਤੜਕੇ ਦੇਖ ਕੇ ਗਈ,
ਭੋਰਾ ਅੱਲ ਆ, ਦੋ ਜਣੀਆਂ ਲਟਕੀ ਜਾਂਦੀਆਂ।
ਦਿਸੀ ਨਹੀਂ ਮੈਂ।
ਹਾਂ, ਹੁਣ ਦੇਖਦੀ ਨਹੀਂ ਹੈ, ਉਧਰੋਂ ਦਿਖਦੀਆਂ।
ਪਤਾ ਨਹੀਂ ਕਿੱਧਰ ਗਈ। ਮੈਂ ਵੀ ਤੜਕੇ ਦੇਖ ਕੇ ਗਈ ਹਾਂ।
ਉਹ ਡਿੱਗ ਨਾ ਪਈ ਹੋਵੇ, ਡਿੱਗ ਵੀ ਪੈਂਦੀਆਂ।
ਇਹ ਡੈਕ ਵੀ ਹੋਊਗੀ ਹਨਾ, ਪੈਰ ਗਿੱਲੇ ਹੋ ਜਾਣਗੇ ਮੇਰੇ।
ਲਓ ਜੀ, ਮੈਂ ਤੁਹਾਨੂੰ ਲਾਉਣ ਜਾਂਦੀ ਜਾਂਦੀ ਦਿਖਾ ਦਿੰਨੀ ਆ ਆਪਣਾ ਫੁਹਾਰੇ ਔਨ ਕਰਦੀ, ਠੀਕ ਹੈ?
ਫੁਹਾਰੇ ਕੱਲ ਸ਼ਾਮ ਨੂੰ ਔਨ ਕਰਿਓ ਜੀ।
ਸ਼ਾਮ ਨੂੰ, ਕੱਲ ਸ਼ਾਮ ਨੂੰ ਹਵਾ ਲੱਗ ਜੇ ਇਹਨੂੰ।
ਹਾਂਜੀ, ਉਹ ਜਿਹੜੀ ਬੂਟੀ ਬਾਟੀ ਹੈਗੀ ਨਾ, ਫਿਰ ਸੁੱਕ ਜੂਗੀ, ਨਹੀਂ ਮੁੜ ਕੇ ਫਿਰ ਉੱਗੂਗੀ ਇਹ।
ਓਕੇ ਠੀਕ ਹੈ, ਸਾਫ਼ ਹੋ ਗਿਆ ਹਨਾ, ਵਧੀਆ ਬਣ ਗਿਆ। ਲਓ ਜੀ, ਹੁਣ ਲੱਗਦਾ ਬਹੁਤ ਸੋਹਣਾ ਸਾਫ਼ ਸੁਥਰਾ। ਆ ਫੁੱਲ ਉੱਗਣੇ ਸ਼ੁਰੂ ਹੋ ਗਏ ਨੇ ਆਪਣੇ ਦੁਪਹਿਰ ਖੜੀ ਦੇ। ਰਵੀ, ਜਿਹੜੇ ਆਪਣੇ ਸ਼ੈੱਡ ਤੇ ਗਮਲੇ ਟੰਗੇ ਵੇ ਆ ਉਹ ਅਸੀਂ ਉੱਧਰ, ਉਹਨਾਂ ਨੂੰ ਸਾਰਿਆਂ ਨੂੰ ਪਾਣੀ ਪਾ ਦੇ, ਭਾਵੇਂ ਆ ਕੱਪਾ ਨਾ ਪਾ ਦੇ ਚਾਹੇ ਪਾਈਪ ਨਾ ਪਾ ਦੇ।
ਹਾਂਜੀ। ਹਾਂਜੀ, ਠੀਕ ਹੈ ਜੀ।
ਲਓ ਜੀ, ਆ ਵੀ ਕੰਮ ਆਪਾਂ ਕਰ ਲਿਆ। ਤੇ ਆਹ ਦੇਖੋ ਰੱਸੀ ਬੰਨਤੀ। ਹੁਣ ਇਹ ਬੇਲ ਹੈ ਜਿਹੜੀ ਇਹਦੇ ਤੇ ਇਦਾਂ ਜਾਊਗੀ, ਫਿਰ ਇਹ ਨੀਚੇ ਨੂੰ ਆਊਗੀ ਤੇ ਪੂਰਾ ਐਨ ਵਧੀਆ ਗੇਟ ਬਣ ਜਾਊਗਾ। ਇਹ ਬਹੁਤ ਸੋਹਣਾ ਲੱਗਣਾ ਫਿਰ ਇਹ। ਉਹ ਵਾਲੀ ਹੈ ਜਿਹੜੀ ਰੱਸੀ, ਉਹ ਤਾਂ ਅਸੀਂ ਸਪੋਰਟ ਦੇਣ ਲਈ ਬੰਨੀ ਆ ਤੇ ਪਤਾ ਨਹੀਂ ਹੁਣ ਇੱਧਰ ਨੂੰ ਬੇਲ ਨੇ ਤੁਰ ਜਾਣਾ, ਦੇਖਾਂਗੇ ਫਿਰ ਕੀ ਬਣਦਾ ਇਹਦਾ। ਚਲੋ ਜੀ, ਹੁਣ ਤੁਰਦੇ ਹਾਂ, ਹੁਣ ਟਾਈਮ ਬਹੁਤ ਹੋ ਗਿਆ, 10:45 ਦਾ ਟਾਈਮ ਹੋ ਗਿਆ।
ਲਓ ਜੀ, ਉਹ ਤਾਂ ਹੁਣ ਕਰੇਲੇ ਭਾਲੀ ਜਾਂਦੀਆਂ ਨੇ, ਉੱਥੋਂ ਲੱਭਦੀਆਂ ਨੇ। ਕਿਉਂ ਕਰੇਲੇ ਭਾਲਦੀਆਂ ਹੋ?
ਹਾਂ, ਆਵੇ ਕਰੇਲੇ ਲੱਗੇ ਆ।
ਆਵੇ ਕਰੇਲੇ ਲੱਗੇ ਪਏ ਦੇ।
ਅੱਛਾ,
ਹੁਣ ਤੁਸੀਂ ਸਾਨੂੰ ਕਰੇਲੇ ਘੱਲੇ ਜੇ।
ਮੈਨੂੰ ਲੱਗਦਾ ਰੇਹੜੀ ਲਾਉਣੀ ਪਿਆ ਕਰੂ, ਸਬਜ਼ੀਆਂ ਹੀ ਜ਼ਿਆਦੇ ਹੋ ਜਾਣਗੀਆਂ।
ਕੋਈ ਨਹੀਂ, ਅਸੀਂ ਲੈ ਜਾ ਕਰਾਂਗੇ ਹਨਾ।
ਭਿੰਡੀਆਂ, ਕਰੇਲੇ, ਬੈਂਗਣ, ਹਨਾ।
ਮੈਂ ਫਿਰ ਸਾਨੂੰ ਘੱਲੇ ਜੇ ਨਾ ਕਰੇਲੇ,
ਹਾਂ
ਹੈਂ,
ਫਿਰ ਸਾਨੂੰ ਘੱਲਦੇ ਜੇ।
ਠੀਕ ਹੈ।
ਹੋਰ
ਮੈਂ ਤੁਹਾਨੂੰ ਹੋਰ ਤਰ੍ਹਾਂ ਕਰੇਲੇ ਬਣਾਉਣੇ ਸਿਖਾਉਂਗੀ।
ਅੱਛਾ,
ਆਪਾਂ ਲੈ ਕੇ ਆਵਾਂਗੇ ਅੱਜ ਆਉਂਦੀਆਂ ਹੋਈਆਂ।
ਵੱਧ ਗਿਆ, ਵੱਧ ਗਏ ਕਰੇਲੇ ਤਾਂ।
ਆ ਜਾਓ। ਚਲੋ ਠੀਕ ਹੈ ਬੀਬੀ,
ਠੀਕ ਹੈ।
ਪੈ ਜਾ ਤੂੰ ਤਾਂ,
ਹੋਰ
ਪਾਠ ਕਰ ਲਾ, ਫਿਰ ਸੌਂ ਜਾ।
ਪੈਂਦੀ ਨਹੀਂ, ਮੈਂ ਤਾਂ ਪਾਠ ਕਰੂੰਗੀ ਤੁਹਾਡੇ ਨਾਲ।
ਚਾਹ ਬਣਵਾ ਦਿਓ, ਇਹਨੂੰ ਵੀ ਪਿਆ ਦਿਓ ਵਿਚਾਰੇ ਨੂੰ।
ਹੋਰ ਆਉਂਦੀਆਂ ਨੂੰ ਪਾਠ ਕਰੂੰਗੀ।
ਠੀਕ ਹੈ, ਚਲੋ ਠੀਕ ਹੈ, ਓਕੇ।
4, 4:30 ਤਾਂ ਆ ਜਾਊਂਗੀ ਨਾ।
ਆ ਜਾਂਗੇ, 4 ਵਜੇ ਤੁਰ ਪਾਂਗੇ ਆਪਾਂ।
ਹੋਰ ਉਹ ਮੈਂ ਨਾ ਫੋਨ ਲਾਇਆ ਸੀ, ਇਹ ਉੱਥੇ ਸੀ, ਇਹ ਤਾਂ ਨਹੀਂ ਸੀ ਮੈਂ ਆ ਜਾਂਦੀ ਆ। ਮੈਂ ਸੀ ਵੀ ਤੂੰ ਹਜੇ ਨਾ ਆਈ, ਮੈਂ ਜਦੋਂ ਵਿਹਲੀ ਹੋਈ ਉਦੋਂ ਮੈਂ ਤੈਨੂੰ ਫੋਨ ਲਾਉਂਗੀ ਵੀ ਅਮਨ ਗਈ ਆ। ਪਹਿਲੇ ਹਫ਼ਤੇ ਅਮਨ ਗਈ ਨਾ। ਹਾਂ, ਫੇਰ ਗਈ ਆ। ਫੇਰ ਉਦੋਂ ਸਾਡੇ ਉਹ ਕੋਟ ਵਾਲਿਆਂ ਦੇ ਸੀਗੀ ਨਾ ਮਰਗ ਹੋ ਗਈ। ਹਾਂ, ਫਿਰ ਉੱਧਰ ਰੋਜ਼ ਹੀ ਜਾਣਾ ਪੈਂਦਾ ਸੀ। ਫਿਰ ਝੋਨੇ ਦਾ ਤਾਂ ਬਾਹਲਾ ਕੁੱਤਾ ਕੰਮ ਹੈ। ਹਾਂ, ਉਹ ਆਏ ਆ ਵੀ ਲਾਈਟ ਪੂਰੀ ਆਉਂਦੀ ਆ। ਹਾਂ, ਅੱਛਾ। ਹਾਂ, ਆਹੋ, ਕੱਲ ਵੀ ਮੇਰੇ ਵੀ ਨੀ ਦਿਮਾਗ ਚ ਆਈ। ਕੱਲ ਵੀ ਮੈਂ ਆਹੋ ਅਸੀਂ ਕੱਲੀਆਂ ਹੀ ਸੀ, ਮਾਸੀ ਤੇ ਮੈਂ ਤੇ। ਹਾਂ, ਇਉਂ ਸੀ। ਉਹ ਉੱਠ ਗਈ ਸੀਗੀ ਅਗਲੇ ਦਿਨ, ਉਹ ਗੁਰਪ੍ਰੀਤ ਉੱਠ ਗਈ ਸੀਗੀ। ਠੀਕ ਹੈ, ਹਾਂ ਬਸ, ਹਾਂ ਠੀਕ ਹੈ। ਉਹ ਬਸ ਦਵਾਈਆਂ ਖਾਈ ਜਾਂਦੀ ਵਿਚਾਰੀ। ਹਾਂ, ਦਵਾਈਆਂ ਨਾਲ ਹੀ ਹੈ ਢਾਂਚਾ। ਹਾਂ, ਇਉਂ ਹੈ। ਹਾਂ, ਇੱਥੋਂ ਫਰੀਦਕੋਟੋਂ ਜਿੱਥੇ ਮੈਂ ਨੀ ਆ ਸਰਬਜੀਤ ਲੈਂਦੀ ਐ, ਇਸੇ ਡਾਕਟਰਨੀ ਤੋਂ ਲੈਂਦੀ, ਉਹ ਵਾਹਵਾ ਚਿਰ ਦੀ ਲੈਂਦੀ ਆ। ਹਾਂ, ਡਿਪਰੈਸ਼ਨ ਵਾਲੀ ਉਹ ਲੈਂਦੀ ਆ। ਹਾਂ, ਆਹ ਹੀ ਹੈ ਬਸ। ਹਾਂ, ਇਉਂ ਹੀ ਹੈ। ਉਹ ਜਦੋਂ ਇੱਕਦਮ ਅਚਾਨਕ। ਠੀਕ ਆ। ਹਾਂ
ਲਓ ਜੀ, ਆਪਾਂ ਪਹੁੰਚ ਗਏ ਆ ਪਿੰਡ। ਪਿੰਡ ਦੇ ਦੇਖ ਲਓ ਸਾਡੇ ਦੇ ਖੇਤ, ਉਹ ਸਾਹਮਣੇ ਤੁਹਾਨੂੰ ਕਿੰਨੇ ਸਾਰੇ ਘਰ ਦਿਖਦੇ ਨੇ, ਉਹ ਸਾਰੇ ਘਰ ਆਪਣੇ ਹੀ ਆ।
ਹਾਂ, ਉਹ ਸਾਡੇ ਹੀ ਹੈ।
ਉਹ ਵਾਈਟ ਵਾਈਟ ਦਿਖ ਰਹੇ ਨੇ ਤੇ ਨਾਲ ਇੱਕ ਸੀਮੈਂਟਡ ਵੀ ਦਿਖ ਰਿਹਾ। ਉਹ ਘਰ ਸਾਰੇ ਆਪਣੇ ਨੇ ਤੇ ਖੇਤ ਖੇਤ ਆਲੇ ਦੁਆਲੇ ਨੇ, ਤੁਹਾਨੂੰ ਦੇਖ ਹੀ ਰਹੇ ਨੇ ਪਾਣੀ ਪੂਣੀ ਲੱਗੇ ਹੋਏ ਖੇਤਾਂ ਦੇ ਵਿੱਚ। ਠੀਕ ਹੈ, ਬਾਹਰੋਂ ਤੁਹਾਨੂੰ ਦਿਖਾ ਦੇਣੀ ਆ, ਅੰਦਰ ਜਾ ਕੇ ਤਾਂ ਮੇਰਾ ਪੱਕਾ ਨਹੀਂ ਹੈਗਾ ਕਿ ਮੈਂ ਵਲੌਗ ਕੋਈ ਬਣਾਉਂਗੀ ਜਾਂ ਨਹੀਂ, ਮਾੜੀ ਮੋਟੀ ਤੁਹਾਨੂੰ ਵੀਡੀਓ ਸ਼ੇਅਰ ਕਰ ਸਕਦੀ ਆ। ਪਾਣੀ ਲੱਗੇ ਪਏ ਆ, ਬਸ ਹੁਣ ਮੱਛਰ ਹੀ ਮੱਛਰ ਹੋ ਜਾਊਗਾ ਇੱਥੇ, ਪਾਣੀ ਲੱਗ ਗਿਆ ਝੋਨੇ ਨੂੰ।
ਹਾਂ ਹਾਂ, ਹੋ ਜੂਗਾ।
ਲਓ ਜੀ, ਆ ਗਈ ਆਪਣੀ ਢਾਣੀ। ਇੰਨਾ ਪਰਿਵਾਰ ਆ ਆਪਣਾ। ਤੁਸੀਂ ਮੈਨੂੰ ਕੱਲੀ ਕੱਲੀ ਨੂੰ ਦੇਖਦੇ ਰਹਿੰਦੇ ਹੋ, ਹਮੇਸ਼ਾ ਕੱਲੀ ਨੂੰ ਦੇਖਦੇ ਰਹਿੰਦੇ ਹੋ, ਇੰਨਾ ਪਰਿਵਾਰ ਹੈ।
ਬਾਹਰ ਸੁੱਖਣਾ ਬਥੇਰਾ। ਜਗਸੀਰ ਸਿੰਘ ਦੀ।
ਲਓ ਜੀ, ਗੇਟ ਖੁੱਲ ਰਿਹਾ ਆਪਣਾ।
ਪੈਰ ਗਿੱਲੇ ਜ਼ਰੂਰ ਕਰਨੀ ਅਸੀਂ ਆਪਦੀ ਗੱਡੀ ਗੰਦੀ।
ਹਾਂ, ਅਸੀਂ ਕਿਉਂ ਉਤਰ ਗਏ ਬਈ? ਅਸੀਂ ਗੇਟ ਖੁਲਾਵਾਂਗੇ ਅਗਲੇ ਤੋਂ।
ਆ ਗਿਆ ਘਰ।
ਲਓ ਜੀ, ਸ਼ੈੱਡ ਚਲਾਉਣੀ ਆ ਆਪਾਂ ਗੱਡੀ ਛਾਂ 'ਚ।
ਹਾਂ,
ਚਲੋ,
ਚਲੋ, ਆਓ, ਆ ਗਿਆ ਗੇਟ ਉਹਨਾਂ ਦਾ।
ਲਿਓ ਬੇਟੇ ਸਾਹਿਬ।
ਲੈ, ਅਸੀਂ ਮੈਂ ਤਾਂ ਆਖੀ ਜਾਉ ਵੇਖ ਲਾ ਨਾ, ਮੈਂ ਦੱਸਿਆ ਸੀ ਤੇ ਮੈਂ ਕਿਹਾ ਵੀ ਕਿਸੇ ਨੇ ਫੋਨ ਕਰਕੇ ਵੀ ਨਹੀਂ ਪੁੱਛਿਆ ਵੀ ਆਈਆਂ ਕਿਉਂ ਨਹੀਂ ਐਤਵਾਰ।
ਮੈਨੂੰ ਆਏ ਹੋ ਗਿਆ, ਮੈਂ ਕਿਹਾ ਸਕੂਲ ਜਾਣਾ। ਨਹੀਂ, ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਸਕੂਲ ਜਾਣਾ ਹੈ, ਸਕੂਲ ਜਾ ਉੱਠ ਤੇ ਮੈਨੂੰ ਤਾਂ ਆਏ ਵੀਰਪਾਲ ਆ ਗਈ ਹੋਣੀ ਆ ਤੇ ਗੁਰਪ੍ਰੀਤ ਤੇ ਵੀਰਪਾਲ ਆ ਗਈ ਹੋਣੀ ਆ।
ਹਾਂ ਹਾਂ, ਨਹੀਂ, ਵੀਰਪਾਲ ਦੇ ਤਾਂ ਜਵਾਬ
ਵੀਰਪਾਲ ਤਾਂ ਫਿਰ ਆਇਆ ਨਹੀਂ ਗਿਆ।
ਮੈਂ ਤਾਂ ਵੀਰਪਾਲ ਨੂੰ ਵੀ ਫੋਨ ਨਹੀਂ ਹੋਇਆ।
ਉਹਨੇ। ਹਾਂ, ਉਹ ਆ ਤਾਂ ਮੈਂ ਨਹੀਂ ਆਉਂਦੀ। ਹਾਂ, ਉਹ ਆ ਰਹੀ ਇੱਕ ਰਾਤ ਇੱਥੇ ਲਾ ਲਿਆ, ਸ਼ੁਕਰ ਹੈ। ਆਹ ਚੰਗੀ ਗੱਲ ਕੀਤੀ।
ਹਾਂ, ਲਓ ਜੀ, ਸੱਜ ਗਏ ਆ ਕੇ ਅਸੀਂ ਤਾਂ ਪਿੰਡ। ਉਹ ਉੱਥੇ ਦੇਖ ਲਓ, ਇੱਥੇ ਬੀਬੀ ਜ਼ਿਆਦਾ ਰਹਿੰਦੀ ਸੀ ਆਹ ਕਮਰੇ 'ਚ, ਆਪਣੀ ਬੀਬੀ ਇੱਥੇ ਰਹਿੰਦੀ ਸੀ।
ਕਿੱਥੇ ਅਲਮਾਰ ਸਾਰੀ ਉਮਰ ਇਹਦੇ ਤੇ ਕੱਪੜਾ ਲਿਆਂਦੀ ਆ। ਹਾਂ, ਬੀਬੀ
ਆਹ ਬੈੱਡ ਦੀ ਥਾਂ ਦੋ ਮੰਜੇ ਡਾਹੁੰਦੀ ਸੀ, ਮੰਜੇ ਤੇ ਪੈ ਜਾਣਾ।
ਹੂੰ
ਉਹ ਉੱਥੇ ਇੱਕ ਦੀਵਾਨ ਲੱਗਿਆ ਹੁੰਦਾ ਸੀ, ਸਾਰਿਆਂ ਨੇ ਇੱਥੇ ਜੀ ਬੈਠੀ ਜਾਣਾ। ਉਹ ਵਿੰਡੋ ਖੁੱਲ ਜਾਂਦੀ ਸੀ ਨਾ ਪਿੱਛੇ, ਖੇਤ ਹੀ ਖੇਤ ਦਿਖਦੇ ਆ ਪਿੱਛੇ।
ਹੂੰ
ਲੋ, ਪਾਣੀ ਪਾਣੀ ਲੱਗੇ ਪਿਆ, ਦੇਖਿਓ ਕਿੰਨਾ ਹੁਮਸ ਆਉਂਦਾ ਇਹਦਾ।
ਹਾਂ, ਹਮ ਸਵੇ ਪਾਣੀ ਦਾ ਹੈਗਾ ਵਿਚਾਰੇ ਲੜੇ ਤੇ
ਉਹ ਹੈ।
ਪਿਆ ਬੰਦ ਬਾਹਰ।
ਦੂਰ ਦੂਰ ਤੱਕ ਗਰੀਨਰੀ ਦਿਖਦੀ ਹੈ, ਖੇਤ ਹੀ ਖੇਤ। ਸੁੱਤੀਆਂ ਪਈਆਂ ਹੁਣ ਭਾਵੇਂ,
ਆਪਣਾ ਤਾਂ ਵਗ।
ਹੁਣ ਤਾਂ ਪਰ ਉਹ ਉੱਠ ਗਈਆਂ ਹੋਣੀਆਂ, ਰੋਟੀ ਰੂਟੀ ਖਾ ਲਈ ਹੋਣੀ ਆ। ਲੈ ਹਾਏ, ਦੇਖੀ ਕਿਵੇਂ ਗਰਮੀ ਮੰਨਦੀ ਹੈ, ਕਿੰਨੀ ਠੱਕ ਠੱਕ ਵੱਜੀ ਜਾਂਦੀ ਹੈ, ਲੈ, ਹਿੱਲੀ ਜਾਂਦੀ ਕਿੰਨੀ ਹੈ ਨਾ।
ਹਾਂ, ਗਰਮੀ ਦੋਵੇਂ ਮਨਾਈ ਜਾਂਦੀ ਹੈ ਜ਼ਿਆਦਾ ਹੈ।
ਨਾਲੇ ਪੱਖਾ ਚੱਲਦਾ, ਗਰਮੀ ਜ਼ਿਆਦਾ ਮੰਨਦੀਆਂ, ਪਰ ਗਰਮੀ ਹੈ ਵੀ ਜ਼ਿਆਦਾ ਆ ਬਈ।
ਹਾਂ, ਮਾਸੀ ਦਾ ਫੋਨ ਨਹੀਂ ਆਇਆ। ਹਾਂ
ਆ ਜਾਊਗਾ, ਆਉਣ ਵਾਲਾ ਹੀ ਹੋਊ ਬਸ।
ਹਾਂ, ਉਹ ਆ ਗਿਆ
ਘੰਟਾ ਘਰ।
ਘੰਟਾ ਘਰ।
ਲਓ ਜੀ, ਅਸੀਂ ਆ ਗਏ ਹਾਂ ਪਿੰਡੋਂ ਵਾਪਸ ਤੇ ਸਾਹਮਣੇ ਦਿਖ ਰਿਹਾ ਤੁਹਾਨੂੰ ਫਰੀਦਕੋਟ ਦਾ ਘੰਟਾ ਘਰ। ਹੁਣ ਆਪਾਂ ਸਬਜ਼ੀ ਲੈਣੀ ਹੈ, ਰਸਤੇ 'ਚ ਥੋੜ੍ਹੀ ਦੇਰ ਰੁਕਾਂਗੇ ਤੇ ਫਿਰ ਆਪਾਂ ਕੱਲ੍ਹ ਨੂੰ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।